ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਹਰਮਨ ਬੁਟੀਕ 688 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ, ਤੇ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫੁੱਲ ਵੈਲ ਦਾ ਬਹੁਤ ਹੀ ਵੱਡਾ ਸਟਾਕ। ਤੇ ਤੁਸੀਂ ਆਨਲਾਈਨ ਆਰਡਰ ਕਰਕੇ ਆਪਣੇ ਤੋਂ ਕਿਸੇ ਵੀ ਕਲਰ ਦੀ ਲਾਈਨਿੰਗ ਮੰਗਵਾ ਸਕਦੇ ਹੋ, ਕਿਉਂਕਿ ਆਪਣੇ ਕੋਲ ਸਟਾਕ ਆ ਜਿਹੜਾ ਫੁੱਲ ਆ ਚੁੱਕਿਆ। ਤੇ ਅੱਜ ਆਪਾਂ ਤੁਹਾਨੂੰ ਸਾਰੇ ਕਲਰ ਜਿੰਨੇ ਵੀ ਆਪਣੇ ਕੋਲੇ ਆਏ ਨੇ, ਤੇ ਲਓ ਜੀ, ਵੀਡੀਓ 'ਚ ਦਿਖਾ ਦਿੰਨੇ ਆ। ਵੀਡੀਓ ਆਪਣੀ ਛੋਟੀ ਹੁੰਦੀ ਹੈ, ਪਰ ਕੋਸ਼ਿਸ਼ ਕਰੀਦੀ ਹੈ ਵੀ ਜੋ ਵੀ ਚੀਜ਼ ਆ ਤੁਹਾਨੂੰ ਕਲੀਅਰ ਕੱਟ ਦਿਖਾ ਸਕੀਏ। ਤੇ ਲਓ ਜੀ, ਫੁੱਲ ਵੈਲ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਟਾਕ ਆਪਣੇ ਕੋਲੇ ਆਇਆ ਹੋਇਆ। ਤੁਹਾਨੂੰ ਇੱਥੇ ਹਰ ਤਰ੍ਹਾਂ ਦਾ ਕਲਰ ਦੇਖੋ ਮਿਲ ਜੂਗਾ। ਤੁਸੀਂ ਕਿਸੇ ਵੀ ਕਲਰ ਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਆਪਾਂ ਨੂੰ ਇੱਕ ਮੈਸੇਜ ਛੱਡ ਕੇ ਆਪਣੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਪੁੱਛ ਸਕਦੇ ਹੋ। ਆਪਾਂ ਨਾਲ ਦੀ ਨਾਲ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਲਓ ਜੀ, ਹਰ ਇੱਕ ਕਲਰ ਆਪਣੇ ਕੋਲ ਅਵੇਲੇਬਲ ਆ। ਤੁਸੀਂ ਕੋਈ ਵੀ ਕਲਰ ਇਹਨਾਂ 'ਚ ਮੰਗਵਾ ਸਕਦੇ ਹੋ। ਤੇ ਵੈਲ ਦੀ ਆਪਣੀ ਹੈ ਜਿਹੜੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਆਪਾਂ ਹਰ ਤਰ੍ਹਾਂ ਦੀ ਇੱਥੇ ਬ੍ਰਾਂਡ ਦੀ ਦੇਖੋ ਆਪਣੇ ਕੋਲ ਜਿਹੜੀ ਵੈਲ ਹੈ ਇਹ ਆਈ ਹੋਈ ਹੈ, ਸਸਤੀ ਤੋਂ ਸਸਤੀ ਤੇ ਮਹਿੰਗੀ ਤੋਂ ਮਹਿੰਗੀ ਜੀ। ਤੇ ਕਲਰ ਇੱਥੇ ਹਰ ਇੱਕ ਆਪਣੇ ਤੁਹਾਨੂੰ ਆਪਾਂ ਦਿਖਾਈ ਦਿੱਤਾ। ਤੇ ਲਓ ਜੀ, ਇਹ ਹੈਗਾ ਸਾਰਾ ਬਲੈਕ ਕਲਰ ਦਾ ਸਟਾਕ ਆਪਣੇ ਕੋਲੇ। ਤੁਸੀਂ ਅਨਲਿਮਟਿਡ ਜਿੰਨਾ ਮਰਜ਼ੀ ਆਪਣੇ ਤੋਂ ਸਟਾਕ ਇਹ ਮੰਗਵਾ ਸਕਦੇ ਹੋ ਆਨਲਾਈਨ, ਤੇ ਰੇਟ ਆਪਾਂ ਨਾਲ ਦੀ ਨਾਲ ਤੁਹਾਨੂੰ ਉੱਥੇ ਹੀ ਦੱਸਾਂਗੇ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਆਪਾਂ ਤੋਂ ਪੁੱਛ ਸਕਦੇ ਹੋ। WhatsApp number ਆਪਣਾ ਨਾਲ ਦੀ ਨਾਲ ਇੱਥੇ ਮੈਂਸ਼ਨ ਕੀਤਾ ਹੁੰਦਾ। ਤੇ ਲਓ ਜੀ, ਇਹ ਹੈ ਜਿਹੜਾ ਇਹ ਆਪਣੇ ਕੋਲੇ ਇੱਥੇ ਦੇਖੋ ਬਹੁਤ ਹੀ ਵਧੀਆ ਗਲੇਸ ਕਾਟਨ ਦੇ ਸੂਟ ਆ ਚੁੱਕੇ ਨੇ। ਇਹਨਾਂ 'ਚ ਤੁਸੀਂ ਜਿੰਨੇ ਕਲਰ ਕਹੋਗੇ ਓਨੇ ਕਲਰ ਤੁਹਾਨੂੰ ਮਿਲ ਜਾਣਗੇ, ਕਿਉਂਕਿ ਇਸ 'ਚ 100 ਤੋਂ ਵੱਧ ਕਲਰ ਆਪਣੇ ਕੋਲੇ ਆਏ ਨੇ। ਮਲਟੀ ਤੋਂ ਲੈ ਕੇ ਡਾਰਕ ਤੱਕ ਤੇ ਡਾਰਕ ਤੋਂ ਲੈ ਕੇ ਲਾਈਟ ਤੱਕ ਆਪਣੇ ਕੋਲੇ ਸਾਰੇ ਕਲਰ ਅਵੇਲੇਬਲ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਜੋ ਵੀ ਕਲਰ ਦੇਖਣਾ ਚਾਹੁੰਦੇ ਹੋ ਆਪਾਂ ਨੂੰ ਤੁਸੀਂ ਭੇਜ ਕੇ ਉਹੀ ਸੂਟ ਦਾ ਤੁਸੀਂ ਮੰਗਵਾ ਸਕਦੇ ਹੋ ਕਲਰ। ਤੇ ਲਓ ਜੀ, ਇਹ ਤੁਹਾਨੂੰ ਬਹੁਤ ਹੀ ਜਾਇਜ਼ ਜਿਹੇ ਰੇਟ 'ਚ ਪਊਗੀ। ਤੇ ਇੱਧਰ ਆਪਣੇ ਕੋਲੇ ਹੈਗੀ ਹੈ ਸਾਟਣ, ਇਹ ਵੀ ਆਪਣੇ ਕੋਲੇ ਬਹੁਤ ਫੁੱਲ ਸਟਾਕ ਆ ਚੁੱਕਿਆ। ਦੇਖੋ ਕਲਰ ਤੁਸੀਂ ਇਹਦੇ ਦੇਖ ਸਕਦੇ ਹੋ, ਚਮਕ ਦੇਖ ਸਕਦੇ ਹੋ। ਤੇ 100% ਜੋ ਆਪਾਂ ਤੁਹਾਨੂੰ ਫੈਬਰਿਕ ਭੇਜਾਂਗੇ ਬਹੁਤ ਹੀ ਵਧੀਆ ਹੋਊਗਾ। ਤੇ ਤੁਸੀਂ ਕਿਸੇ ਵੀ ਇਨਕੁਆਇਰੀ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਲਓ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ, ਤੇ ਮਿਲਾਂਗੇ ਕੋਈ ਹੋਰ ਨਵੀਂ ਜਿਹੀ ਵਧੀਆ ਵੈਰਾਈਟੀ ਲੈ ਕੇ। ਤੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਚੀਜ਼ ਪਸੰਦ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਆਪਣੀ ਚੀਜ਼ ਘਰ ਤੱਕ ਮੰਗਵਾ ਸਕਦੇ ਹੋ। ਤੇ ਲਓ ਜੀ, ਸਾਟਨ ਤੁਸੀਂ ਇੱਥੇ ਕੁਆਲਿਟੀ ਤੇ ਚੈੱਕ ਕਰ ਸਕਦੇ ਹੋ। ਤੇ ਚਲੋ ਠੀਕ ਆ ਜੀ, ਇਹ ਸੀ ਆਪਣਾ ਅੱਜ ਦੀ ਛੋਟੀ ਜਿਹੀ ਵੀਡੀਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਕੋਈ ਨਵਾਂ ਜਿਹਾ।